ਤੁਹਾਨੂੰ ਇਹ ਸਿਸਟਮ ਕਿਵੇਂ ਦਾ ਲੱਗਿਆ ਡਰਾਈਵਰ ਵੀਰੇ, ਦੱਸਿਓ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੀ ਕਿਹਨੂੰ ਕਿਹਨੂੰ ਇਹ ਸਿਸਟਮ ਵਧੀਆ ਲੱਗਿਆ। ਤੇ ਤਰਪਾਲਾਂ ਵੀ ਪਾ ਕੇ ਦਿੰਦੇ ਆ ਬਾਈ ਸ਼ੌਂਕ ਨਾਲ ਪੂਰੇ ਨਾਲ, ਇਹ ਨਹੀਂ ਹੈਗਾ ਵੀ ਫਾਹਾ ਵੱਢਦੇ ਆ, ਬੰਬੇ ਗੱਠਾਂ ਮਾਰ ਮਾਰ ਕੇ ਰੱਸੇ ਕੱਸਦੇ ਆ, ਵੀ ਰਾਹ ਦੇ ਵਿੱਚ ਜ਼ਰੂਰਤ ਵੀ ਨਾ ਪਵੇ ਵੀ ਡਰਾਈਵਰ ਨੂੰ ਕੱਸਣ ਦੀ। ਤਾਂ ਮੈਨੂੰ ਇਹ ਸਿਸਟਮ ਬਹੁਤ ਵਧੀਆ ਲੱਗਿਆ ਵੀ ਜੇ ਕਿਤੇ ਇਹ ਸਿਸਟਮ ਸਾਰੀਆਂ ਫੈਕਟਰੀਆਂ ਦੇ ਵਿੱਚ ਹੋ ਜੇ ਨਾ, ਤਾਂ ਡਰਾਈਵਰਾਂ ਦੀ ਅੱਧ ਤੋਂ ਵੱਧ ਜਾਨ ਸੌਖੀ ਹੋ ਜੂ ਬਾਈ। ਇੰਡੀਆ ਦੇ ਮੰਨ ਲਓ ਵੀ ਸੱਤਰ ਪਝੱਤਰ ਪਰਸੈਂਟ ਫੈਕਟਰੀਆਂ 'ਚ ਵੀ ਸਿਸਟਮ ਹੋ ਜੇ, ਤਾਂ ਵੀ ਡਰਾਈਵਰਾਂ ਦੀ ਜਾਨ ਬਹੁਤ ਸੌਖੀ ਹੋ ਜੇ, ਕਿਉਂਕਿ ਤਕਰੀਬਨ ਅੱਜ ਕੱਲ੍ਹ ਕੰਡਕਟਰ ਹੁੰਦੇ ਨਹੀਂ, ਡਰਾਈਵਰ ਇਕੱਲੇ ਇਕੱਲੇ ਹੀ ਹੁੰਦੇ ਨੇ ਗੱਡੀਆਂ 'ਤੇ। ਇਸ ਕਰਕੇ ਜੇ ਫੈਕਟਰੀਆਂ ਦੇ ਵਿੱਚ, ਨਾਲੇ ਸਭ ਤੋਂ ਵੱਡੀ ਗੱਲ ਹੋਰ ਆ ਬਾਈ, ਇੱਕ ਰੁਪਈਆ ਨਹੀਂ ਲੱਗਦਾ, ਪੈਸਾ ਨਹੀਂ ਲੱਗਦਾ, ਠੀਕ ਹੈ ਨਾ? ਵੀ ਜੇ ਆਪਾਂ ਕਹਿ ਦਈਏ ਵੀ ਕੋਈ ਪੈਸਾ ਦੇਣਾ ਗਾ, ਫ੍ਰੀ ਦੇ ਵਿੱਚ ਤਰਪਾਲਾਂ ਪਾ ਕੇ ਦਿੰਦੇ ਆ ਰਿਲਾਇੰਸ ਕੰਪਨੀ ਦਾ।
ਕਿੱਥੇ ਮੈਂ ਟਾਇਟ ਕਰਾਂ ਰੱਸਾ ਪੂਰਾ। ਆਹੋ।
ਇਹ ਅਸੂਲ ਮੈਨੂੰ ਸਭ ਤੋਂ ਵਧੀਆ ਲੱਗਿਆ।